ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਆਪਾਂ ਹੈਗੇ ਆ ਜੀ ਅਮਰੀਕਾ ਦੀ ਇੰਡੀਆਨਾ ਸਟੇਟ 'ਚ, ਇੰਡੀਆਨਾਪੋਲਿਸ ਸਿਟੀ ਆ, ਠੀਕ ਆ। ਤਰੀਕ ਹੋ ਗਈ ਅੱਜ ਇੱਥੇ ਅੱਠ ਤੇ ਸਵੇਰ ਦੇ ਵੱਜ ਗਏ ਸਵਾ ਨੌ, ਠੀਕ ਆ। ਉੱਠ ਤਾਂ ਮੈਂ ਖੜਿਆ ਸੀ ਸਾਢੇ ਛੇ ਵਜੇ। ਤੇ ਆਪਾਂ ਅੱਜ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਕਿੱਥੇ ਰਹਿੰਦੇ ਆ ਤੇ ਇੱਥੋਂ ਦੇ ਘਰ ਕਿਹੋ ਜਿਹੇ ਆ ਅਮਰੀਕਾ ਦੇ, ਠੀਕ ਆ। ਆਜੋ ਦਿਖਾਉਂਦੇ ਆ ਤੁਹਾਨੂੰ। ਆਹ ਹੈਗੀ ਆ ਜੀ ਸਟਰੀਟ, ਉਹ ਸਾਹਮਣੇ ਗੋਰੀ ਜਾਂਦੀ ਆ, ਠੀਕ ਆ। ਦੋ ਡੌਗ ਉਹਦੇ ਕੋਲੇ, ਉਹ ਵਾਕ ਕਰਾਉਂਦੀ ਫਿਰਦੀ। ਇੱਧਰ ਆਹ ਘਰ ਨੇ ਸਾਰੇ, ਆਹ ਦੇਖੋ, ਠੀਕ ਆ। ਆਹ ਆਪਣੀ ਸਟਰੀਟ ਆ, ਅੱਗੋਂ ਮੁੱਕ ਜਾਂਦੀ ਆ, ਚਲੇ ਜਾਂਦੇ ਆ। ਬੜਾ ਵਧੀਆ ਯਾਰ ਇੱਥੇ ਸਿਸਟਮ ਆ, ਹਨਾ। ਇੱਕ ਤਾਂ ਇੱਥੇ ਇਹ ਆ ਵੀ ਇੱਥੇ ਕੋਈ ਦਰਖਤ ਨਹੀਂ ਕੱਟਦਾ। ਜਦੋਂ ਘਰ ਬਣਦਾ ਦੋ ਦਰਖਤ ਲਾਉਣੇ ਪੈਂਦੇ ਆ। ਦੋ ਦਰਖਤ ਮਤਲਬ ਜਿਹੜੇ ਆ ਮੂਹਰੇ ਲੱਗੇ ਹੋਏ ਆ, ਵੱਡੇ ਸਟਰੀਟ ਤੇ ਲੱਗੇ ਹੋਏ ਨੇ, ਇਹ ਲਾਉਣੇ ਪੈਂਦੇ, ਜ਼ਰੂਰੀ ਨੇ, ਠੀਕ ਆ। ਬਾਕੀ ਆ ਜਿਹੜੇ ਫੁੱਲ ਬੂਟੇ ਆ, ਇਹ ਤੁਹਾਡੀ ਖੁਸ਼ੀ ਆ ਤੁਸੀਂ ਕਿੰਨੇ ਕੁ ਲਾਉਣੇ ਆ, ਠੀਕ ਆ। ਆਹ ਦੇਖੋ, ਆਹ ਸਟਰੀਟ ਆ, ਠੀਕ ਆ। ਤੇ ਆਹ ਹੈਗਾ ਘਰ ਆਪਣਾ। ਇਹ ਆਪਣਾ ਇਸ ਲਈ ਕਿਹਾ ਕਿਉਂਕਿ ਇਹ ਆਪਣਾ ਹੀ ਆ, ਠੀਕ ਆ। ਤੇ ਆਹ ਘਰ ਆ ਤੇ ਆ ਜਾਓ, ਆਹ ਡਰਾਈਵੇ ਆ ਗਿਆ, ਠੀਕ ਆ। ਆਹ ਖੜੀ ਆ ਕਰਨ ਦੀ ਗੱਡੀ ਟੈਸਲਾ ਦੀ, ਠੀਕ ਆ। ਇਹ ਚਾਰਜ ਤੇ ਲੱਗੀ ਸੀ ਤਾਂ ਇਹਨੇ ਟੇਢੀ ਜਿਹੀ ਕਰਕੇ ਲਾਤੀ, ਠੀਕ ਆ। ਆਹ ਗਰਾਜ ਡੋਰ ਨੇ ਤੇ ਆਹ ਕਾਕਾ ਜੀ ਸਾਡੇ ਖੇਡਦੇ ਹੁੰਦੇ ਨੇ ਬਾਸਕਟਬਾਲ। ਆਹ ਪਿੱਛੇ ਲਾਅਨ ਆ, ਦਰਖਤ ਨੇ, ਬਹੁਤ ਸੋਹਣਾ ਯਾਰ, ਮਤਲਬ ਬੜਾ ਹਨਾ। ਇਹਦੇ ਧੁੱਪ ਥੋੜ੍ਹੀ ਜਿਹੀ ਤੇਜ਼ ਆ ਬਾਹਰ, ਗਰਮੀ ਵੀ ਹੋ ਜਾਂਦੀ ਹੈ ਦੁਪਹਿਰ ਨੂੰ, ਤਾਂ ਏਸੀ ਚੱਲਦੇ ਰਹਿੰਦੇ ਆ। ਆ ਗਿਆ ਜੀ ਆਪਣਾ ਗਰਾਜ। ਇੱਥੇ ਕਿਚਨ ਬਾਹਰ ਆ, ਬਾਹਰ ਹੈ, ਅੰਦਰ ਹੈ, ਠੀਕ ਹੈ। ਤੇ ਆਹ ਖੜੀ ਜੀ ਆਪਣੀ ਕਾਲੀ ਐਸਕਲੇਡ, ਠੀਕ ਆ। ਤੇ ਆਜੋ ਆਪਾਂ ਹੁਣ ਚੱਲਦੇ ਹਾਂ ਜੀ। ਹੁਣ ਆਪਾਂ ਕਰਦੇ ਹਾਂ ਘਰ ਦੇ ਅੰਦਰ ਐਂਟਰ, ਠੀਕ ਹੈ। ਆਜੋ। ਵੜਦਿਆਂ ਨੂੰ ਪਹਿਲਾਂ ਆਹ ਲੈਫਟ ਸਾਈਡ ਤੇ ਹੈਗੀ ਲਾਂਡਰੀ, ਠੀਕ ਹੈ। ਤੇ ਆਪਾਂ ਚੱਲਦੇ ਹਾਂ ਇੱਧਰ। ਆ ਗਿਆ ਜੀ ਕਿਚਨ, ਠੀਕ ਆ। ਪਾਠ ਚੱਲਦਾ ਕਿਉਂਕਿ ਪੰਜਾਬੀਆਂ ਦੇ ਘਰ ਨੇ, ਠੀਕ ਆ। ਪਰਿਵਾਰ ਦਾ ਘਰ ਆ, ਇੱਥੇ ਹਰ ਟਾਈਮ ਪਾਠ ਚੱਲਦਾ ਰਹਿੰਦਾ, ਠੀਕ ਆ। ਆਹ ਘਰ ਆ ਤੇ ਆ ਗਿਆ ਆਫਿਸ ਸਾਡੇ ਚਾਚਾ ਜੀ ਦਾ। ਸਾਹਮਣੇ ਕਰਨ ਦੀ ਚੇਅਰ ਆ, ਸਟੱਡੀ ਟੇਬਲ ਲੱਗਿਆ ਹੋਇਆ, ਠੀਕ ਆ। ਆਹ ਹਾਲਵੇ ਆ ਗਿਆ। ਆ ਗਿਆ ਜੀ ਲਿਵਿੰਗ। ਆ ਮਾਮਾ ਬੈਠੇ ਨੇ ਆਪਦਾ ਦੇਖ ਰਹੇ ਨੇ, ਰਿਕਲਾਈਨਰ ਲੱਗੇ ਹੋਏ ਨੇ, ਠੀਕ ਆ। ਆ ਦੇਖੋ, ਆ ਗਿਆ ਜੀ ਸੀਟਿੰਗ ਏਰੀਆ, ਡਰਾਇੰਗ ਕਹਿ ਦਿੰਦੇ ਆ ਜਿਹਨਾਂ ਨੂੰ ਆਪਾਂ, ਠੀਕ ਆ। ਤੇ ਇੱਧਰ ਆ ਗਿਆ ਆਪਣਾ ਡਾਈਨਿੰਗ, ਗੁਰੂ ਮਹਾਰਾਜ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ, ਠੀਕ ਆ। ਆ ਵੈਸੇ ਮੇਨ ਐਂਟਰੈਂਸ ਮੇਰੇ ਲੈਫਟ ਤੇ ਆ। ਆ ਹੋ ਗਿਆ ਆਪਣਾ, ਠੀਕ ਆ। ਚਲੋ ਹੁਣ ਮੈਂ ਤੁਹਾਨੂੰ ਉੱਪਰਲਾ ਵਿਊ ਵੀ ਦਿਖਾਉਣਾ। ਪਹਿਲਾਂ ਮੈਂ ਤੁਹਾਨੂੰ ਲੈ ਕੇ ਚੱਲਦਾ ਬੇਸਮੈਂਟ 'ਚ, ਠੀਕ ਆ।
ਆਪਾਂ ਆ ਗਏ ਜੀ ਬੇਸਮੈਂਟ 'ਚ। ਆ ਥੱਲੇ ਸੀਟਿੰਗ ਏਰੀਆ ਆ ਗਿਆ, ਠੀਕ ਹੈ। ਆ ਗਿਆ ਆ ਸਟੋਰੇਜ ਆ, ਠੀਕ ਹੈ। ਆ ਸਟੋਰੇਜ ਰੂਮ ਆ। ਹਾਂ, ਕਰਨ ਦਾ ਸਮਾਨ ਪਿਆ, ਇਹਨੇ ਮੰਗਾ ਲਿਆ ਸੀਗਾ ਵੈਸੇ ਜਿਮ ਜਾਂਦਾ, ਠੀਕ ਆ। ਇਹ ਬ੍ਰਦਰ ਹੀ ਆ ਮੇਰਾ ਛੋਟਾ। ਤੇ ਆ ਥੱਲੇ ਡਾਈਨਿੰਗ ਆ, ਇਹਦੇ ਫਰੈਂਡ ਆ ਜਾਂਦੇ ਥੱਲੇ, ਉਹਨੇ ਆਪਣੇ ਲਈ ਬਣਾਇਆ। ਆ ਡੰਬਲ ਪਏ ਨੇ, ਠੀਕ ਆ, ਚੇਅਰਾਂ ਪਈਆਂ, ਪੂਲ ਟੇਬਲ ਹੈ। ਇੱਧਰ ਆ ਫੁੱਲ ਵਰਕਿੰਗ ਕਿਚਨ ਹੈ ਉਹਦੀ, ਠੀਕ ਆ। ਇੱਧਰ ਕਲੋਜ਼ਟ ਹੈ, ਠੀਕ ਆ। ਤੇ ਆ ਗਿਆ ਜੀ ਫੁੱਲ ਵਾਸ਼ਰੂਮ, ਠੀਕ ਆ। ਤੇ ਆਹ ਥੱਲੇ ਇੱਕ ਬੈੱਡਰੂਮ ਆ, ਠੀਕ ਆ। ਤੇ ਆ ਸੀ ਤੇ ਇੱਧਰ ਵਾਕ ਇਨ ਕਲੋਜ਼ਟਸ ਨੇ, ਠੀਕ ਆ, ਕਿਉਂਕਿ ਸਮਾਨ ਨਹੀਂ ਪਿਆ ਕਿਉਂਕਿ ਉੱਪਰ ਰਹਿੰਦੇ ਨੇ। ਆਹ ਸੀ ਜੀ ਸਾਰਾ ਘਰ ਦਾ ਥੱਲੋਂ ਬੇਸਮੈਂਟ ਦਾ ਟੂਰ। ਹੁਣ ਆਪਾਂ ਚੱਲਦੇ ਹਾਂ ਦੁਬਾਰਾ ਉੱਪਰ ਤੇ ਉੱਪਰ ਜਾ ਕੇ ਤੁਹਾਨੂੰ ਮਿਲਦੇ ਹਾਂ। ਆਪਾਂ ਚੱਲੇ ਜੀ ਉੱਪਰ, ਬੈੱਡਰੂਮਸ ਉੱਪਰ ਨੇ, ਠੀਕ ਆ। ਇੱਧਰ ਨੂੰ ਵੀ ਆ ਸਟੇਅਰਸ, ਇੱਧਰ ਵੀ ਆ। ਤੇ ਆ ਸਾਡੇ ਚਾਚਾ ਚਾਚੀ ਜੀ ਨੇ ਜਿਨ੍ਹਾਂ ਦਾ ਘਰ ਆ। ਆਹ ਹੈਗਾ ਜੀ ਕਰਨ ਦਾ ਰੂਮ। ਕਰਨ ਸੁੱਤਾ ਪਿਆ ਤਾਂ ਮੈਂ ਹੌਲੀ ਬੋਲ ਰਿਹਾ, don't mind, ਠੀਕ ਹੈ। ਇੱਕ ਆਹ ਰੂਮ ਹੈ, ਇੱਕ ਆਹ ਰੂਮ ਹੈ ਸਾਡੇ ਚਾਚਾ ਚਾਚੀ ਜੀ ਦਾ, ਠੀਕ ਹੈ। ਤੇ ਆਹ ਸਾਹਮਣੇ ਉਹਨਾਂ ਦਾ ਵਾਸ਼ਰੂਮ ਆ, ਠੀਕ ਆ, ਵੱਡਾ ਕਿੰਗ ਸਾਈਜ਼ ਬੈੱਡ ਲੱਗੇ ਹੋਏ ਨੇ, ਠੀਕ ਆ। ਇੱਕ ਆਹ ਰੂਮ ਆ, ਇਹਦੇ ਨਾਲ ਵਾਸ਼ਰੂਮ ਤੇ ਕਲੋਜ਼ਟ ਆ। ਇੱਕ ਆਹ ਰੂਮ ਆ, ਠੀਕ ਆ। ਇੱਕ ਆਹ ਕਲੋਜ਼ਟ ਆ ਸਾਹਮਣੇ। ਤੇ ਆ ਗਿਆ ਜੀ ਮੇਰਾ ਰੂਮ ਜਿੱਥੇ ਮੈਂ ਰਹਿਣਾ, ਉੱਪਰ ਮੈਨੂੰ ਦਿੱਤਾ ਹੋਇਆ ਜਗ੍ਹਾ, ਠੀਕ ਆ। ਪਾਣੀ ਦੀਆਂ ਬੋਟਲਸ ਪਈਆਂ ਨੇ, ਦੇਖੋ। ਆਹ ਹੈਗਾ ਬਾਹਰੋਂ, ਠੀਕ ਆ, ਪਿੱਛੇ ਦਾ ਵਿਊ। ਤੇ ਕਮਰਾ ਥੋੜਾ ਮੈਸੀ ਆ, ਮਾਈਂਡ ਨਾ ਕਰਿਓ। ਤੇ ਆਹ ਹੈਗਾ ਜੀ ਵਾਸ਼ਰੂਮ, ਠੀਕ ਆ। ਇਹ ਸੀ ਜੀ ਘਰ ਦਾ ਟੂਰ। ਘਰਾਂ ਵਾਲਾ ਰੂਮ ਤੇ ਇੱਕ ਸਾਡੀ ਨਿੱਕੀ ਆਈ ਹੋਈ ਆ, ਉਹਨਾਂ ਵਾਲਾ ਰੂਮ ਮੈਂ ਤਾਂ ਦਿਖਾਇਆ ਕਿਉਂਕਿ ਦੋਨੋਂ ਬੱਚੇ ਹਾਲੇ ਸੁੱਤੇ ਪਏ ਨੇ। ਤੇ ਹੁਣ ਆਪਾਂ ਤੁਹਾਨੂੰ ਥੱਲੇ ਜਾ ਕੇ ਮਿਲਦੇ ਹਾਂ ਤੇ ਕਰਦੇ ਹਾਂ ਗੱਲਾਂ ਬਾਤਾਂ। ਹਾਂਜੀ, ਹੁਣ ਆਪਾਂ ਆ ਗਏ ਰੈਕਲਾਈਨਰ ਤੇ। ਹੁਣ ਮੈਂ ਤੁਹਾਨੂੰ ਦੱਸਦਾ, ਆ ਜਿਹੜਾ ਤੁਸੀਂ ਘਰ ਦੇਖਿਆ ਇਹ ਮੇਰੇ ਚਾਚਾ ਚਾਚੀ ਜੀ ਦਾ, ਠੀਕ ਆ। ਇਹ ਮੇਰੇ ਫਾਦਰ ਦੇ ਮਾਮਾ ਜੀ ਦੇ ਬੇਟੇ ਨੇ, ਮਤਲਬ ਕਿ ਮੇਰੇ ਪਾਪਾ ਦੇ ਨਾਨਕੇ ਨੇ, ਠੀਕ ਆ।
ਆਪਾਂ ਕਹਿ ਦਿੰਦੇ ਆ ਵੀ ਪੰਜਾਬੀਆਂ ਨੇ ਐਡੇ ਐਡੇ ਘਰ ਪਾ ਲਏ। ਇਹ ਕਿਉਂ ਪਾ ਲਏ? ਕਿਉਂਕਿ ਇਹਨਾਂ ਨੇ ਬਹੁਤ ਹੀ ਜ਼ਿਆਦਾ ਮਿਹਨਤ ਕੀਤੀ ਆ ਇੱਥੇ ਆ ਕੇ। ਮਿਹਨਤ ਇਹਨਾਂ ਨੂੰ ਮੇਰੇ ਖਿਆਲ ਸਤਾਈ ਅਠਾਈ ਸਾਲ ਹੋ ਗਏ ਅਮਰੀਕਾ ਆਇਆਂ ਨੂੰ। ਮੇਰੇ ਚਾਚਾ ਜੀ ਦੇ ਦੱਸਣ ਦੀ ਗੱਲ ਆ, ਜੋ ਪਤਾ ਲੱਗਦਾ ਵੀ ਇਹ ਘਰ ਆ ਜਿਹੜਾ, ਇਹ ਇੱਥੇ ਅੱਠ ਤੋਂ ਦਸ ਲੱਖ ਡਾਲਰ ਦਾ, ਠੀਕ ਆ। ਬਾਹਰ ਤੋਂ ਸੁਸਾਇਟੀ ਸਾਰੀ ਦੇਖ ਹੀ ਲਈ, ਕਿੰਨੀ ਸੋਹਣੀ ਕਮਿਊਨਿਟੀ ਆ, ਠੀਕ ਹੈ। ਤੇ ਤਕਰੀਬਨ ਸਾਰੇ ਗੋਰੇ ਰਹਿੰਦੇ, ਦੋ ਕੁ ਘਰ ਹੋਰ ਨੇ ਆਪਣੇ ਪੰਜਾਬੀਆਂ ਦੇ। ਇੰਨੇ ਸੋਹਣੇ ਸੋਹਣੇ ਘਰ, ਇੰਨੀਆਂ ਸੋਹਣੀਆਂ ਸੋਹਣੀਆਂ ਗੱਡੀਆਂ, ਇਹ ਮਿਹਨਤ ਨਾਲ ਮਿਲੀਆਂ ਨੇ। ਮਿਹਨਤ ਵੀ ਉਹ ਪੰਦਰਾਂ ਸੋਲਾਂ ਸਾਲ ਦਿਨ ਦੇ ਅਠਾਰਾਂ ਘੰਟੇ ਕੰਮ ਕਰਿਆ, ਅਠਾਰਾਂ ਘੰਟੇ। ਇਹ ਅਸਲੀਅਤ ਆ, ਇਹ ਮੈਂ ਜਾਣਦਾ। ਸਾਡੇ ਜਿੰਨੇ ਰਿਸ਼ਤੇਦਾਰ ਨੇ, ਜਿਨ੍ਹਾਂ ਨੂੰ ਇਹ ਜਾਣਦੇ ਨੇ, ਉਹ ਸਾਰੇ ਜਾਣਦੇ ਨੇ ਵੀ ਇਹਨਾਂ ਨੇ ਕਿੰਨੀ ਮਿਹਨਤ ਕੀਤੀ ਆ, ਠੀਕ ਆ। ਇਹਨਾਂ ਦਾ ਟਰੱਕਿੰਗ ਦਾ ਵੀ ਵਧੀਆ ਕੰਮ ਆ ਇੱਥੇ, ਬਹੁਤ ਵ- ਬਹੁਤ ਹੀ ਵਧੀਆ ਬੰਦੇ ਨੇ। ਲੋਕ ਕਹਿੰਦੇ ਨੇ ਬਈ ਮੈਨੂੰ ਤਾਂ ਪਤਾ ਨਹੀਂ, ਸਾਡੇ ਨਾਲ ਜੋ ਹੋਈ ਆ। ਇੱਥੇ ਆਏ, ਸਾਨੂੰ ਸ਼ਿ- ਸ਼ਿਕਾਗੋ ਮੈਂ ਉਤਰਿਆ ਸੀ, ਮੈਂ ਤੇ ਮੇਰੇ ਮੰਮਾ, ਸਾਨੂੰ ਇਹ ਉੱਥੋਂ ਲੈ ਕੇ ਆਏ, ਠੀਕ ਆ। ਰੱ- ਰੱਖਿਆ ਇੱਥੇ, ਅਸੀਂ ਇੱਥੇ ਹੀ ਰਹਿਣਾ, ਮਹੀਨਾ ਰਹੀਏ, ਦੋ ਮਹੀਨੇ ਰਹੀਏ, ਕੋਈ ਚੱਕਰ ਨਹੀਂ, ਠੀਕ ਆ। ਸਾਡੇ ਚਾਚਾ ਜੀ ਨੇ, ਸਾਡੀ ਚਾਚੀ ਜੀ ਨੇ, ਬੇਟਾ, ਠੀਕ ਆ, ਬੇਟੀ ਆਸਟ੍ਰੇਲੀਆ ਤੋਂ ਇੱਕ ਆਈ ਹੋਈ ਆ, ਕਜ਼ਨ ਹੈ ਨਾ, ਇਹਨਾਂ ਦੀ ਰਿਲੇਟਿਵ ਆ, ਮਤਲਬ ਸਾਡੇ ਬਹੁਤ ਖਾਸ ਇਹਨਾਂ ਦੇ ਰਿਸ਼ਤੇਦਾਰਾਂ ਦੀ ਬੇਟੀ ਆ, ਉਹ ਸਪੈਸ਼ਲ ਇਹਨਾਂ ਕੋਲ ਆਈ ਆ, ਠੀਕ ਆ। ਮਤਲਬ ਵੀ ਇੰਨੇ ਕੁ ਵਧੀਆ ਇਨਸਾਨ, ਇੰਨੇ ਵਧੀਆ ਬੰਦੇ ਮੈਂ ਨਹੀਂ ਦੇਖੇ। ਜਿਹੜੀ ਇਹ ਘਰ ਸ਼ਾਨੋ ਸ਼ੌਕਤ ਆ, ਇਹ ਸਭ ਮਿਹਨਤ ਦੀ ਕਮਾਈ ਆ। ਬੰਦਾ ਅਮਰੀਕਾ ਕਿਉਂ ਆਉਂਦਾ? ਵੀ ਮੈਂ ਮਿਹਨਤ ਕਰਾਂ, ਮੇਰੇ ਜਵਾਕ ਸੁਖੀ ਰਹਿਣ, ਤੇ ਇਹਨਾਂ ਨੇ ਉਹ ਕਰ ਦਿਖਾਇਆ। ਇਹ ਸਾਰਾ ਘਰ ਦਾ ਟੂਰ ਮੈਂ ਤੁਹਾਨੂੰ ਤਾਂ ਕਰਾਇਆ ਕਿਉਂਕਿ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਸੀਗਾ। ਬਾਕੀ ਜਿਹੜੇ ਅਮਰੀਕਾ ਰਹਿੰਦੇ ਨੇ, ਜਿਨ੍ਹਾਂ ਦੇ ਰਿਲੇਟਿਵ ਰਹਿੰਦੇ ਨੇ, ਉਹਨਾਂ ਨੂੰ ਪਤਾ ਹੀ ਹੋਊਗਾ, ਹੈ ਨਾ। ਮੈਂ ਕੋਈ ਬਾਹਲਾ ਗਿਆਨ ਨਹੀਂ ਦੇਣਾ ਚਾਹੁੰਦਾ ਤੇ ਨਾ ਹੀ ਮੈਂ ਕੋਈ ਬਾਹਲਾ ਗਿਆਨੀ ਗੁਣੀ ਆ, ਠੀਕ ਆ। ਪਰ ਇਹ ਕਮਾਈਆਂ ਦੇ ਸਾਰੇ ਰੌਲੇ ਨੇ। ਜਿੰਨੀ ਵੱਧ ਕਮਾਈ ਕਰੋਗੇ, ਸਾਡੇ ਚਾਚਾ ਜੀ ਦੱਸਦੇ ਨੇ ਇੱਥੇ, ਉਨੇ ਤੁਹਾਡੇ ਸ਼ੌਂਕ ਸਾਰਾ ਕੁਝ ਤੁਹਾਡਾ ਵਧੀਆ ਹੋਊਗਾ। ਅੱਜ ਲਈ ਇੰਨਾ ਹੀ ਸੀਗਾ ਜੀ, ਠੀਕ ਆ। ਕੱਲ੍ਹ ਨੂੰ ਨਵੇਂ ਵਲੌਗ 'ਚ, ਨਵੀਂ ਵੀਡੀਓ 'ਚ ਮਿਲਦੇ ਹਾਂ। ਸਤਿ ਸ਼੍ਰੀ ਅਕਾਲ, ਧੰਨਵਾਦ।